ਲਓ ਜੀ। ਥਣ ਥੁਣ ਦੇਖ ਸਕਦੇ ਹੋ ਪਿਛਲੀ ਸਾਈਡ। ਲੈ ਚੱਲ ਭਰਾ, ਲੰਮੀ ਲੈ ਚੱਲ ਤੈਨੂੰ। ਲਓ ਜੀ। ਕੱਦ ਵੱਡ ਸੁੱਖ ਨਾਲ ਸੋਹਣਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤਾਜੀ ਸੂਈ ਬਾਈ ਕੋਲ ਝੋਟੀ ਭਰਾ, ਠੀਕ ਹੈ ਜੀ। ਪੱਖੋ ਕੈਂਚੀਆਂ ਕੋਲੇ ਪੱਖੋਕੇ ਆ ਪਿੰਡ ਭਰਾ, ਠੀਕ ਹੈ ਨਾ। ਜ਼ਿਲ੍ਹਾ ਇਹਦਾ ਹੈਗਾ ਬਰਨਾਲਾ, ਠੀਕ ਹੈ ਨਾ। ਕਈ ਭਰਾ ਨੂੰ ਪੱਖੋਕੇ ਦੋ ਪੈਂਦੇ ਨਾ ਇਹ, ਠੀਕ ਹੈ ਜੀ। ਇਸ ਕਰਕੇ ਇਹ ਪੱਖੋ ਕੈਂਚੀਆਂ ਹੜੰਬੇ ਵਾਲੇ ਮਸ਼ਹੂਰ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ?
ਨਾਮ ਮਨਪ੍ਰੀਤ ਸਿੰਘ ਜੀ।
ਪਿੰਡ?
ਪਿੰਡ ਪੱਖੋ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਆ। ਹਾਂਜੀ ਬਾਈ, ਝੋਟੀ ਦੱਸੋ ਕਿਵੇਂ ਸੂਈ ਸੂਈ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਹੀ ਸੂਈ ਆ 10 ਵਜੇ ਰਾਤ ਨੂੰ।
ਠੀਕ ਆ। ਬੱਚੇ ਨੂੰ ਕੀ ਜਨਮ ਦਿੱਤਾ?
ਕੱਟਾ ਜੀ।
ਕੱਟਾ ਭਰਾ, ਬੱਚਾ ਬਹੁਤ ਸੋਹਣਾ, ਠੀਕ ਹੈ ਜੀ। ਦੂਜਾ ਸੂਆ ਹਾਂਜੀ?
ਕੋਹੀਨੂਰ ਦਾ ਕੱਟਾ ਜੀ। ਕੋਹੀਨੂਰ ਦਾ ਕੱਟਾ ਜੀ।
ਕੋਹੀਨੂਰ ਦਾ ਟੀਕਾ ਭਰਾਇਆ ਸੀ?
ਹਾਂਜੀ।
ਕੋਹੀਨੂਰ ਦਾ ਬੱਚਾ ਭਰਾ, ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ ਵੀਰੇ?
ਪਿਛਲੇ ਸੂਏ ਦੁੱਧ ਦਿੱਤਾ ਸੀ 12 ਲੀਟਰ ਜੀ।
ਠੀਕ ਆ, ਪਿਛਲੇ ਸੂਏ 12 ਲੀਟਰ ਲੋ ਭਰਾ। ਤੇ ਹੁਣ ਬੋਲਾ ਕਿੰਨਾ ਕਾ ਇਸ ਟਾਈਮ ਹਾਜ਼ਰ?
ਹੁਣ ਬੋਲਾ ਕੱਢਿਆ ਜੀ 3 ਕਿਲੋ।
ਠੀਕ ਆ, ਠੀਕ ਆ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਵੱਡਾ, ਠੀਕ ਹੈ ਜੀ। ਬੱਚਾ ਵੀ ਬਹੁਤ ਵਧੀਆ ਟੀਕੇ ਦਾ ਬਾਈ ਕਹਿੰਦਾ, ਤੇ ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ, ਸਿੰਗੀ ਸੁੰਗੀ। ਤੋਰ ਦੋ ਭਰਾ, ਗੇੜਾ ਇੱਧਰ ਦੀ ਕਰਕੇ ਘੁਮਾ ਦੋ। ਲਓ ਜੀ, ਲਓ ਜੀ। ਥਣ ਥੁਣ ਦੇਖ ਸਕਦੇ ਹੋ ਪਿਛਲੀ ਸਾਈਡ। ਲੈ ਚੱਲ ਭਰਾ, ਲੰਮੀ ਲੈ ਚੱਲ ਤੈਨੂੰ। ਲਓ ਜੀ। ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਬੰਨ ਦੋ, ਬੰਨ ਦੋ, ਬੰਨ ਦੋ, ਬਸ ਬੰਨ ਦੋ, ਟਾਈਟ ਜੀ ਕਰ ਦੋ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਲਓ ਜ਼ੂਮ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਨੂੰ, ਠੀਕ ਹੈ ਜੀ। ਲਓ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਹੀ ਫੋਨ ਤੇ ਦੱਸਾਂ ਜੀ।
ਜਾਇਜ਼ ਹੀ ਹੋਊਗਾ ਜੀ?
ਹਾਂਜੀ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਰੇਟ ਫੋਨ ਤੇ ਜਾਇਜ਼ ਹੀ ਹੋਊਗਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਝੋਟੀ ਤਾਜੀ ਸੂਈ ਵੀ ਆ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। Okay, bye.